ਬਹੁਤ ਵੱਡੀਆਂ ਇੱਥੇ ਜਿਹੜੀਆਂ ਦੁਕਾਨਾਂ ਲੱਗਦੀਆਂ ਨੇ ਸਬਜ਼ੀ ਦੀਆਂ, ਬਹੁਤ ਦੁਕਾਨਾਂ ਹੁੰਦੀਆਂ ਨੇ, ਦੁਕਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਚੰਡੀਗੜ੍ਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਹਿਰ ਚੰਡੀਗੜ੍ਹ ਦੀ ਸਬਜ਼ੀ ਮੰਡੀ ਦਿਖਾਵਾਂਗੇ, ਜਿਹੜੀ ਕਿ ਸੈਕਟਰ 15 ਦੇ ਵਿੱਚ ਬੁੱਧਵਾਰ ਨੂੰ ਲੱਗਦੀ ਹੈ। ਪਿੱਛੇ ਸਾਰੀ ਮੰਡੀ ਲੱਗੀ ਹੋਈ ਹੈ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੀ ਇਹ ਆਪਾਂ ਸਬਜ਼ੀ ਮੰਡੀ ਤੁਹਾਨੂੰ ਦਿਖਾਉਂਦੇ ਹਾਂ, ਚੱਲਦੇ ਹਾਂ। ਇਹ ਹੈ ਜੀ ਸੈਕਟਰ 15 ਦੀ ਮਾਰਕੀਟ। ਇੱਥੇ ਹਰੇਕ ਬੁੱਧਵਾਰ ਨੂੰ ਸਬਜ਼ੀ ਮੰਡੀ ਲੱਗਦੀ ਹੈ। ਵੈਸੇ ਹੋਰ ਦਿਨਾਂ ਦੇ ਵਿੱਚ ਇੱਥੇ ਕੱਪੜਿਆਂ ਦੀ ਮਤਲਬ ਸੇਲ ਲੱਗੀ ਹੁੰਦੀ ਹੈ। ਇਹ ਸਾਰੀ ਸਬਜ਼ੀ ਮੰਡੀ ਆਪਾਂ ਤੁਹਾਨੂੰ ਦਿਖਾਵਾਂਗੇ। ਐਵੇਂ ਦੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਇੱਥੇ ਮੰਡੀ ਦੇ ਵਿੱਚ, ਜਿਵੇਂ ਆਹ ਸਰ੍ਹੋਂ ਦਾ ਤੇਲ ਹੋ ਗਿਆ ਨਾ, ਅਚਾਰ ਹੋ ਗਿਆ। ਲਓ ਜੀ, ਐਵੇਂ ਦੇ ਸਾਰੇ ਪ੍ਰੋਡਕਟ ਵੀ ਇੱਥੇ ਜਿਹੜੇ ਆਉਂਦੇ ਨੇ ਮੰਡੀ ਦੇ ਵਿੱਚ। ਤੇ ਇੱਧਰ ਚੱਲਦੇ ਹਾਂ, ਆਹ ਸਬਜ਼ੀਆਂ ਮਤਲਬ ਇਸ ਤਰ੍ਹਾਂ ਇੱਥੇ ਦੁਕਾਨਾਂ ਜਿਹੜੀਆਂ ਲਾਈਆਂ ਜਾਂਦੀਆਂ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਸਾਰੀਆਂ ਸਬਜ਼ੀਆਂ ਇੱਥੇ ਪਈਆਂ ਨੇ, ਦੇਖ ਸਕਦੇ ਹੋ। ਹਾਂ, ਜਿਵੇਂ ਅੰਬ ਪਏ ਨੇ ਹਨਾ। ਇਸ ਤਰ੍ਹਾਂ ਬਹੁਤ ਵੱਡੀ ਇਹ ਮੰਡੀ ਲੱਗਦੀ ਹੈ। ਆਲੇ ਦੁਆਲੇ ਤੁਸੀਂ ਦੁਕਾਨਾਂ ਜਿਹੜੀਆਂ ਦੇਖ ਸਕਦੇ ਹੋ। ਹਰੇਕ ਬੁੱਧਵਾਰ ਨੂੰ ਲੱਗਦੀ ਹੈ, ਬਹੁਤ ਵੱਡੀ ਮੰਡੀ ਹੁੰਦੀ ਹੈ ਇਹ। ਫਿਰ ਇੱਥੇ ਮਤਲਬ ਚੰਡੀਗੜ੍ਹ ਦੇ ਜਿਹੜੇ ਮਤਲਬ ਆਹ ਏਰੀਏ ਦੇ ਨੇ ਨਾ, 15 ਸੈਕਟਰ ਦੇ ਨੇੜੇ ਵਾਲੇ, ਉਹ ਸਾਰੇ ਫਿਰ ਇੱਥੋਂ ਸਬਜ਼ੀਆਂ ਜਿਹੜੀਆਂ ਲੈਣ ਆਉਂਦੇ ਨੇ। ਹਰੇਕ ਤਰੀਕੇ ਦੀ ਇੱਥੇ ਸਬਜ਼ੀ ਹੁੰਦੀ ਹੈ, ਤੁਸੀਂ ਆਹ ਦੇਖ ਸਕਦੇ ਹੋ। ਲਓ ਜੀ, ਬਹੁਤ ਵੱਡੀਆਂ ਇੱਥੇ ਜਿਹੜੀਆਂ ਦੁਕਾਨਾਂ ਲੱਗਦੀਆਂ ਨੇ ਸਬਜ਼ੀ ਦੀਆਂ, ਬਹੁਤ ਦੁਕਾਨਾਂ ਹੁੰਦੀਆਂ ਨੇ, ਦੁਕਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਆ। ਆਹ ਸਾਰੀਆਂ ਸਬਜ਼ੀਆਂ ਤੁਸੀਂ ਦੇਖ ਸਕਦੇ ਹੋ ਨਾ ਪਈਆਂ ਨੇ। ਲਓ ਜੀ, ਦੋਨੋਂ ਸਾਈਡ ਇੱਥੇ ਦੁਕਾਨਾਂ ਲੱਗਦੀਆਂ ਨੇ ਐਵੇਂ। ਆ ਜਿਵੇਂ ਛੱਲੀਆਂ ਹੋ ਗਈਆਂ ਨਾ, ਧਨੀਆ, ਸਾਰਾ ਸਮਾਨ ਐਵੇਂ ਮੰਡੀ ਦੇ ਵਿੱਚ ਜਿਹੜਾ ਲਿਆਂਦਾ ਜਾਂਦਾ। ਬਹੁਤ ਪਿੰਡਾਂ ਦੇ ਵਿੱਚੋਂ ਕਿਸਾਨ ਵੀ ਜਿਹੜੇ ਲੈ ਕੇ ਆਉਂਦੇ ਨੇ ਸਬਜ਼ੀ। ਪਿੰਡਾਂ ਦੇ ਵਿੱਚ ਜਿਹੜੇ ਸਬਜ਼ੀ ਉਗਾਉਂਦੇ ਨੇ ਨਾ, ਸਬਜ਼ੀ ਦੀ ਖੇਤੀ ਕਰਦੇ ਨੇ, ਉਹਨਾਂ ਵੱਲੋਂ ਇੱਥੇ ਦੁਕਾਨਾਂ ਜਿਹੜੀਆਂ ਲਾਈਆਂ ਜਾਂਦੀਆਂ ਨੇ ਮੰਡੀ ਦੇ ਵਿੱਚ। ਦੇਖ ਸਕਦੇ ਹੋ, ਆ ਜਿਵੇਂ ਟਮਾਟਰ ਪਏ ਨੇ, ਲਓ ਦੇਖੋ, ਆਹ ਸਾਰਾ ਟਮਾਟਰ ਹੈ। ਐਵੇਂ ਸਾਰੀ ਇਹ ਮੰਡੀ ਲੱਗਦੀ ਹੈ। ਹਰੇਕ ਤਰੀਕੇ ਦੀ ਇੱਥੇ ਸਬਜ਼ੀ ਜਿਹੜੀ ਹੁੰਦੀ ਹੈ ਨਾ, ਜਿਵੇਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਟਾਈਮ ਹੁਣ 11:30 ਵਜੇ ਦਾ ਜਿਹੜਾ ਹੋਇਆ, ਤੇ ਹੁਣ ਤੋਂ ਹੀ ਇਹਦੇ 'ਚ ਇਕੱਠ ਜਿਹੜਾ ਹੋਣਾ ਸ਼ੁਰੂ ਹੋ ਗਿਆ ਮੰਡੀ ਦੇ ਵਿੱਚ। ਲਓ ਜੀ, ਅਦਰਕ ਹੋ ਗਿਆ, ਲਸਣ ਹੋ ਗਿਆ ਨਾ, ਆਹ ਜਿਵੇਂ ਨਿੰਬੂ ਨੇ। ਲਓ ਜੀ, ਇਸ ਤਰ੍ਹਾਂ ਦੀ ਇਹ ਸਾਰੀ ਮੰਡੀ ਹੁੰਦੀ ਹੈ ਜਿਹੜੀ ਹੈ ਨਾ, ਜਿਵੇਂ ਆਹ ਸਾਈਡ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਜਿਵੇਂ ਸੇਬ ਆ ਗਏ, ਫਲ ਵੀ ਹੁੰਦੇ ਨੇ ਸਬਜ਼ੀਆਂ ਦੇ ਨਾਲ ਨਾਲ, ਦੇਖ ਸਕਦੇ ਹੋ ਤੁਸੀਂ। ਹੋਰ ਚੱਲ ਦੇਖਦੇ ਹਾਂ ਆਪਾਂ ਨਾ ਅਗਲੇ ਵਾਲੇ ਪਾਸਿਓਂ। ਤੇ ਬਹੁਤ ਭੀੜ ਹੁੰਦੀ ਹੈ ਇਹ ਮੰਡੀ ਦੇ ਵਿੱਚ। ਤੇ ਆਹ ਦੇਖੋ, ਜਿਵੇਂ ਇੱਥੇ ਪਿਆਜ਼ ਪਿਆ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਸਾਰੀਆਂ ਮੰਡੀ ਦੇ ਵਿੱਚ ਲੱਗਦੀਆਂ ਨੇ। ਆਹ ਆਲੂ ਹੋ ਗਿਆ ਜਿਵੇਂ। ਲਓ ਜੀ, ਬਹੁਤ ਕਰਾਊਡ ਰਹਿੰਦਾ ਇਹ ਮੰਡੀ ਦੇ ਵਿੱਚ, ਬਹੁਤ ਰਸ਼ ਰਹਿੰਦਾ।
दबाना नहीं है।
ਇਹ ਮਾਰਕੀਟ ਕਾਫੀ ਵੱਡੀ ਹੈ, ਇਹ ਜਿਹੜੀ ਜਗ੍ਹਾ ਹੈ ਨਾ ਜਿੱਥੇ ਮੰਡੀ ਲੱਗਦੀ ਹੈ, ਤਾਂ ਕਰਕੇ ਸਾਰੀ ਜਗ੍ਹਾ ਦੇ ਵਿੱਚ ਇਹ ਮੰਡੀ ਲੱਗਦੀ ਹੈ। ਆ ਜਿਵੇਂ ਸੇਬ ਆ ਗਏ ਇੱਥੇ, ਦੇਖ ਸਕਦੇ ਹੋ। ਲਓ ਜੀ, ਦੋਨੋਂ ਸਾਈਡ ਦੁਕਾਨਾਂ, ਜਿਵੇਂ ਆਹ ਲਓ ਦੇਖੋ, ਅਦਰਕ ਹੋ ਗਿਆ, ਲਸਣ ਹਨਾ, ਨਿੰਬੂ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਇਹ ਮੰਡੀ ਦੇ ਵਿੱਚੋਂ ਮਿਲਣਗੀਆਂ। ਲਓ ਜੀ, ਹਰੇਕ ਤਰੀਕੇ ਦੀ ਸਬਜ਼ੀ ਹੋ ਗਈ ਜਾਂ ਐਵੇਂ ਦੀਆਂ ਚੀਜ਼ਾਂ ਵੀ ਨੇ ਇੱਥੇ। ਆਹ ਜਿਵੇਂ ਬਿਸਕੁਟ ਵਗੈਰਾ ਹਨਾ, ਆਹ ਵੀ ਇਹਨਾਂ ਨੇ ਆਪਦੀ ਦੁਕਾਨ ਜਿਹੜੀ ਲਾਈ ਹੋਈ ਆ। ਤੇ ਜੇ ਆਮ ਦਿਨਾਂ ਦੇ ਵਿੱਚ ਆਹ ਸੇਲ ਹੁੰਦੀ ਹੈ ਇੱਥੇ ਕੱਪੜੇ ਵਾਲੀ ਹਨਾ, ਜਿਵੇਂ ਇੱਧਰ ਮੈਂ ਦਿਖਾਉਣਾ ਤੁਹਾਨੂੰ, ਦੇਖ ਸਕਦੇ ਹੋ। ਇਹ ਹੋਰ ਦਿਨਾਂ ਦੇ ਵਿੱਚ ਇੱਥੇ ਸੇਲ ਲੱਗਦੀ ਹੈ ਕੱਪੜਿਆਂ ਦੀ। ਜਿਵੇਂ ਆਹ ਕੁਛ ਕੁ ਦੁਕਾਨਾਂ ਇੱਥੇ ਲੱਗੀਆਂ ਵੀ ਹੋਈਆਂ ਨੇ, ਅੱਜ ਮੰਡੀ ਕਰਕੇ ਘੱਟ ਨੇ। ਆਹ ਜੁੱਤੀਆਂ ਨੇ ਨਾ ਜਿਵੇਂ, ਲਓ ਜੀ, ਹਾਂ, ਆਹ ਕੱਪੜਿਆਂ ਦੀਆਂ ਦੁਕਾਨਾਂ ਸਾਰੀਆਂ ਇਹ ਆਮ ਦਿਨਾਂ ਦੇ ਵਿੱਚ, ਹੋਰ ਦਿਨਾਂ ਦੇ ਵਿੱਚ ਲੱਗਦੀਆਂ ਨੇ ਸਾਰਾ ਹਫਤਾ। ਬੁੱਧਵਾਰ ਨੂੰ ਇੱਥੇ ਸਬਜ਼ੀ ਮੰਡੀ ਹੁੰਦੀ ਹੈ। ਆਹ ਦੇਖੋ, ਲਓ ਜੀ, ਕੱਪੜੇ ਹਨਾ, ਇਹ ਆਪਾਂ ਪਹਿਲਾਂ ਵੀਡੀਓ ਜਿਹੜੀ ਪਾਈ ਹੋਈ ਹੈ। ਤੇ ਚੱਲਦੇ ਹਾਂ ਹੋਰ ਸਬਜ਼ੀ ਮੰਡੀ ਜਿਹੜੀ ਦੇਖਦੇ ਹਾਂ ਆਪਾਂ ਜਾ ਕੇ। ਬਹੁਤ ਵੱਡੀ ਇਹ ਸਬਜ਼ੀ ਮੰਡੀ ਹੈ ਤੇ ਸਾਰੀ ਆਪਾਂ ਦੇਖਾਂਗੇ ਨਾ। ਸਬਜ਼ੀਆਂ ਦੇ ਨਾਲ ਨਾਲ ਫਲ ਵੀ ਆਪਾਂ ਜਿਵੇਂ ਤੁਹਾਨੂੰ ਦਿਖਾਏ ਨੇ, ਤੇ ਐਵੇਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ ਕੁਛ ਇੱਥੇ, ਕੁਛ ਘਰਾਂ ਦੀ ਵਰਤੋਂ ਵਾਲਾ ਜਿਹੜਾ ਸਮਾਨ ਹੈ ਨਾ, ਇਹ ਸਾਰਾ ਵੀ ਇੱਥੇ ਮਿਲ ਜਾਂਦਾ, ਜਿਵੇਂ ਪਲਾਸਟਿਕ ਦਾ ਸਮਾਨ ਆ ਗਿਆ। ਲਓ ਜੀ, ਤੇ ਇੱਧਰਲੀ ਵਾਲੀ ਸਾਈਡ ਵੀ ਉਸੇ ਤਰ੍ਹਾਂ ਹਨਾ ਸਾਰਾ ਸਮਾਨ ਦੇਖ ਸਕਦੇ ਹੋ, ਜਿਵੇਂ ਕੱਪ ਆ ਗਏ, ਐਵੇਂ ਦੀਆਂ ਚੀਜ਼ਾਂ। ਲਓ ਜੀ, ਰਸੋਈ ਦੀ ਵਰਤੋਂ ਵਾਲਾ ਜਿਹੜਾ ਸਮਾਨ ਇਹ ਵੀ ਇੱਥੇ ਮਿਲ ਜਾਂਦਾ। ਤੇ ਆਹ ਸਾਰਾ ਕਰਿਆਨੇ ਵਾਲਾ ਸਮਾਨ ਇੱਥੇ ਦੇਖੋ, ਆਹ ਚੌਲ ਪਏ ਨੇ, ਦੇਖ ਸਕਦੇ ਹੋ, 70 ਰੁਪਏ, 60 ਰੁਪਏ ਹਨਾ। ਲਓ ਜੀ, ਆਹ ਇਲਾਇਚੀਆਂ ਹੋ ਗਈਆਂ ਹਨਾ, ਸਾਰਾ ਕਰਿਆਨੇ ਵਾਲਾ ਸਮਾਨ ਇੱਥੋਂ ਮਿਲੂ। ਆਹ ਸਰਫ ਹੋ ਗਿਆ, ਤੇਲ, ਘਿਓ, ਦਾਲਾਂ ਹੋ ਗਈਆਂ ਸਾਰੀਆਂ, ਦੇਖ ਸਕਦੇ ਹੋ। ਐਵੇਂ ਦੀਆਂ ਦੁਕਾਨਾਂ ਵੀ ਇਸ ਮੰਡੀ ਦੇ ਵਿੱਚ ਜਿਹੜੀਆਂ ਲੱਗਦੀਆਂ ਨੇ ਬੁੱਧਵਾਰ ਦੇ ਦਿਨ। ਆਹ ਸਾਰੇ ਮਸਾਲੇ ਹੋ ਗਏ, ਮਿਰਚਾਂ। ਲਓ ਜੀ,
लाल चने कितना करना किलो?
ਚੱਲਦੇ ਹਾਂ ਅੱਗੇ, ਅੱਗਿਓਂ ਦੇਖਦੇ ਆਂਗੇ ਆਪਾਂ ਜਾ ਕੇ। ਤੇ ਜਿਵੇਂ ਆਪਾਂ ਦਿਖਾਈ ਆ ਤੁਹਾਨੂੰ ਦੁਕਾਨ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਲੱਗਦੀਆਂ ਨੇ। ਸਬਜ਼ੀਆਂ ਤੇ ਫਲਾਂ ਵਾਲੀਆਂ ਤਾਂ ਲੱਗਦੀਆਂ ਹੀ ਲੱਗਦੀਆਂ ਨੇ। ਆ ਜਿਵੇਂ ਨਾਰੀਅਲ ਦੇਖੋ ਲੈ, ਆ ਬੋਰੇ ਭਰੇ ਪਏ ਨੇ ਨਾਰੀਅਲ ਦੇ, ਜਿਹੜਾ ਨਾਰੀਅਲ ਪੀਂਦੇ ਆਪਾਂ। ਆਹ ਸਾਈਡ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਅੰਬ, ਕਿਉਂਕਿ ਹੁਣ ਅੰਬਾਂ ਦਾ ਸੀਜ਼ਨ ਆ ਤਾਂ ਕਰਕੇ ਅੰਬ ਬਹੁਤ ਮਿਲੂਗਾ ਤੁਹਾਨੂੰ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਲਓ ਜੀ, ਆਹ ਸਾਰਾ ਅੰਬ ਆ, ਅੰਬ ਦੀ ਕੁਆਂਟੀਟੀ ਬਹੁਤ ਜ਼ਿਆਦਾ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਬਾਕੀ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਜਿਹੜੀ ਵੀਡੀਓ ਦੇਖ ਰਹੇ ਹੋ। ਤੇ ਆਹ ਮਿਰਚਾਂ ਆ ਗਈਆਂ ਜਿਵੇਂ ਅਚਾਰ ਵਾਲੀਆਂ, ਵੱਡੀਆਂ ਮਿਰਚਾਂ ਨਹੀਂ ਹੁੰਦੀਆਂ। ਲਓ, ਐਵੇਂ ਦੀਆਂ ਸਾਰੀਆਂ ਚੀਜ਼ਾਂ ਮਿਲਣਗੀਆਂ ਮੰਡੀ ਦੇ ਵਿੱਚ। ਆਹ ਕੁਛ ਕੁ ਦੁਕਾਨਾਂ ਹਾਲੇ ਇੱਧਰ ਜਿਵੇਂ ਲੱਗ ਵੀ ਰਹੀਆਂ ਨੇ। ਆਹ ਦੇਖੋ, ਆਹ ਜਿਵੇਂ ਗੱਠਾਂ ਦੇ ਵਿੱਚ ਨਾ, ਲਿਫਾਫਿਆਂ ਦੇ ਵਿੱਚ ਗਾਜਰਾਂ ਹੋ ਗਈਆਂ, ਹਾਲੇ ਲਾ ਰਹੇ ਨੇ ਦੁਕਾਨਾਂ। ਲਓ ਜੀ, ਖੀਰੇ, ਮਟਰ। ਬਹੁਤ ਵੱਡੀ ਮੰਡੀ ਲੱਗਦੀ ਹੈ ਇਹ, ਬਹੁਤ ਫੇਮਸ ਮੰਡੀ ਹੈ। ਆਹ ਛੱਲੀਆਂ ਦੇਖ ਸਕਦੇ ਹੋ ਜਿਵੇਂ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਇਹ ਮੰਡੀ ਦੇ ਵਿੱਚ ਜਿਹੜੀਆਂ ਮਿਲਣਗੀਆਂ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗੇ ਮੰਡੀ ਦੇਖਦੇ ਹਾਂ। ਇੱਥੇ ਆਲੂ ਦੇਖ ਸਕਦੇ ਹੋ ਤੁਸੀਂ, ਆਹ ਸਾਰਾ ਆਲੂ ਆ।
ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ, ਜਿਵੇਂ ਆਹ ਸਾਰੀ ਆਲੂ ਦੀ ਹੈ ਨਾ, ਪਿੱਛੇ ਆਪਾਂ ਟਮਾਟਰਾਂ ਦੀ ਦਿਖਾਈ ਸੀਗੀ ਤੁਹਾਨੂੰ। ਇਸ ਤਰ੍ਹਾਂ ਸਾਰੀਆਂ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਮਿਲਣਗੀਆਂ। ਤੇ ਅੱਗੇ ਚੱਲਦੇ ਹਾਂ, ਅੱਗੇ ਕੁਝ ਦੇਖਦੇ ਹਾਂ ਜਾ ਕੇ ਆਪਾਂ। ਇਹ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਹੀ ਮੰਡੀਆਂ ਲੱਗਦੀਆਂ ਹੁੰਦੀਆਂ ਨੇ, ਜਿਵੇਂ ਵੀ ਹਫਤੇ ਦੇ ਕਿਸੇ ਦਿਨ ਹੋਰ ਜਗ੍ਹਾ ਹੈ ਨਾ, ਜਿਵੇਂ 15 ਸੈਕਟਰ ਦੇ ਵਿੱਚ ਲੱਗਦੀ ਆ ਬੁੱਧਵਾਰ ਦੇ ਦਿਨ। ਸਾਰੇ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਹੀ ਲੱਗਦੀਆਂ ਹੁੰਦੀਆਂ ਨੇ ਦਿਨਾਂ ਦੇ ਹਿਸਾਬ ਨਾਲ, ਜਿਵੇਂ ਇੱਥੇ ਬੁੱਧਵਾਰ ਨੂੰ ਲੱਗਦੀ ਹੈ। ਆਹ ਟਮਾਟਰ ਤੁਸੀਂ ਦੇਖ ਸਕਦੇ ਹੋ। ਲਓ ਲਓ ਜੀ, ਆਹ ਜਿਵੇਂ ਇੱਧਰ ਕੇਲੇ ਆ ਗਏ ਹਨ, ਦੇਖ ਸਕਦੇ ਹੋ। ਬਾਕੀ ਰਸ਼ ਬਹੁਤ ਹੈ ਨਾ ਮੰਡੀ ਦੇ ਵਿੱਚ, ਬਹੁਤ ਖਰੀਦਣ ਵਾਲੇ ਆਉਂਦੇ ਨੇ। ਲਓ ਜੀ, ਆਹ ਅਦਰਕ ਲਸਣ ਹੋ ਗਿਆ, ਐਵੇਂ ਦੀਆਂ ਸਾਰੀਆਂ ਚੀਜ਼ਾਂ ਦੇਖ ਸਕਦੇ ਹੋ। ਆਹ ਸਾਰੀਆਂ ਸਬਜ਼ੀਆਂ ਆ ਗਈਆਂ ਜਿਵੇਂ। ਲਓ ਜੀ, ਇਸ ਤਰ੍ਹਾਂ ਇਹ ਬਹੁਤ ਵੱਡੀ ਮੰਡੀ ਹੁੰਦੀ ਹੈ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ ਸਬਜ਼ੀ ਵਾਲੀਆਂ, ਫਲ ਵਾਲੀਆਂ। ਲਓ ਜੀ, ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ, ਫਲ ਵਾਲੀਆਂ, ਸਬਜ਼ੀ ਵਾਲੀਆਂ ਹਨਾ। ਹਰੇਕ ਤਰੀਕੇ ਦਾ ਫਲ, ਸਬਜ਼ੀ ਇਹ ਮੰਡੀ ਦੇ ਵਿੱਚ ਜਿਹੜੀ ਹੁੰਦੀ ਹੈ। ਆ ਜਿਵੇਂ ਦੇਖ ਸਕਦੇ ਹੋ, ਜਿਵੇਂ ਬਾਈ ਲਾ ਰਿਹਾ ਹੈ ਨਾ ਦੁਕਾਨ, ਅਨਾਰਾਂ ਦੀਆਂ ਪੇਟੀਆਂ ਨੇ ਇਹ ਬਾਈ ਖੋਲ ਰਿਹਾ। ਲਓ ਜੀ, ਅੱਗੇ ਚੱਲਦੇ ਹਾਂ ਨਾ, ਅੱਗੇ ਮੰਡੀ ਜਿਹੜੀ ਦੇਖਦੇ ਹਾਂ ਆਪਾਂ ਜਾ ਕੇ। ਤੇ ਆਹ ਵਾਲੀ ਸਾਈਡ ਵੀ ਉਸੇ ਤਰ੍ਹਾਂ ਨਾ ਦੇਖ ਸਕਦੇ ਹੋ, ਆਲੂ ਪਿਆਜ਼ ਵਾਲੀਆਂ ਦੁਕਾਨਾਂ ਸਾਰੀਆਂ। ਆਹ ਹਰੀ ਮਿਰਚ, ਲਓ ਜੀ, ਆਹ ਔਲੇ ਪਏ ਨੇ ਦੇਖੋ। ਹਰੇਕ ਚੀਜ਼ ਹੈ ਮੰਡੀ ਦੇ ਵਿੱਚ, ਨਿੰਬੂ, ਔਲੇ ਹਨਾ, ਹਰੇਕ ਤਰ੍ਹਾਂ ਦੀ ਸਬਜ਼ੀ, ਹਰੇਕ ਤਰ੍ਹਾਂ ਦਾ ਫਲ ਇਹ ਮੰਡੀ ਦੇ ਵਿੱਚ ਜਿਹੜਾ ਮਿਲ ਜੂਗਾ। ਲਓ ਜੀ, ਜਿਵੇਂ ਆਹ ਸਾਈਡ ਪਿਆਜ਼ ਹੈ ਨਾ, ਪਿਆਜ਼ ਵਾਲੀਆਂ ਦੁਕਾਨਾਂ, ਆਲੂ ਪਿਆਜ਼ ਵਾਲੀਆਂ ਮਿਲਣਗੀਆਂ ਇੱਥੇ। ਆਹ ਦੇਖ ਸਕਦੇ ਹੋ। ਲਓ ਜੀ, ਆਹ ਇੱਥੇ ਪਿਆਜ਼ ਪਿਆ ਜਿਵੇਂ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਲਾਈਆਂ ਜਾਂਦੀਆਂ ਨੇ। ਮਟਰ ਹੋ ਗਏ। ਹੁਣ ਆਹ ਗਾਜਰਾਂ ਦਾ ਜਿਹੜਾ ਸੀਜ਼ਨ ਚੱਲ ਰਿਹਾ, ਦੇਖ ਸਕਦੇ ਹੋ, ਆਹ ਜਿਹੜੀਆਂ ਸੰਗਤਰੀ ਜਿਹੀਆਂ ਗਾਜਰਾਂ ਹੁੰਦੀਆਂ ਨੇ। ਲਓ ਜੀ, ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ। ਆਹ ਕੁਛ ਕੁ ਦੁਕਾਨਾਂ ਇੱਥੇ ਲੱਗਣਗੀਆਂ ਜਿਵੇਂ ਹੁਣ ਹਨਾ, ਆਹ ਜਿਵੇਂ ਆਹ ਜਿਹੜੇ ਟੇਬਲ ਖਾਲੀ ਪਏ ਨੇ, ਇੱਥੇ ਦੁਕਾਨਾਂ ਜਿਹੜੀਆਂ ਹੋਰ ਲੱਗਣਗੀਆਂ। ਲਓ ਜੀ, ਇਸ ਤਰ੍ਹਾਂ ਦੀ ਇਹ ਸਾਰੀ ਮੰਡੀ ਹੁੰਦੀ ਹੈ ਜਿਹੜੀ ਸਬਜ਼ੀ ਮੰਡੀ ਲੱਗਦੀ ਹੈ। ਇਸ ਤਰ੍ਹਾਂ ਇਹ ਬਹੁਤ ਵੱਡੀ ਮੰਡੀ ਲੱਗਦੀ ਹੈ ਹਨਾ। ਫਲਾਂ ਵਾਲੀਆਂ, ਸਬਜ਼ੀ ਵਾਲੀਆਂ ਦੁਕਾਨਾਂ ਇਹ ਮੰਡੀ ਦੇ ਵਿੱਚ ਜਿਹੜੀਆਂ ਹੁੰਦੀਆਂ ਨੇ, ਆਪਾਂ ਦਿਖਾਈਆਂ ਹੀ ਨੇ ਤੁਹਾਨੂੰ ਜਿਵੇਂ ਸਾਰੀਆਂ। ਇੱਥੇ ਦੇਖ ਸਕਦੇ ਹੋ, ਲਓ ਜੀ, ਸਬਜ਼ੀਆਂ ਜਿਵੇਂ ਲੱਗੀਆਂ ਹੋਈਆਂ ਨੇ ਹਨਾ। ਇਸ ਤਰ੍ਹਾਂ ਹੀ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਇੱਥੇ ਲਾਈਆਂ ਜਾਂਦੀਆਂ ਨੇ ਫਲਾਂ ਵਾਲੀਆਂ, ਸਬਜ਼ੀ ਵਾਲੀਆਂ। ਲਓ ਜੀ, ਆ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਜਿਵੇਂ ਪਈਆਂ ਨੇ ਹਨਾ। ਲਓ ਜੀ, ਇਹ ਸਾਰੀ ਸਬਜ਼ੀ ਮੰਡੀ ਆਪਾਂ ਤੁਹਾਨੂੰ ਦਿਖਾਈ ਹੈ, ਜਿਹੜੀ ਕਿ 15 ਸੈਕਟਰ ਦੇ ਵਿੱਚ ਲੱਗਦੀ ਹੈ ਹਰੇਕ ਬੁੱਧਵਾਰ ਨੂੰ। ਤਕਰੀਬਨ ਸਾਰੀ ਮੰਡੀ ਆਪਾਂ ਤੁਹਾਨੂੰ ਦਿਖਾਤੀ ਹੈ ਨਾ, ਤੇ ਸਾਰਾ ਆਪਾਂ ਦਿਖਾਇਆ ਤੁਹਾਨੂੰ ਵੀ ਕਿਸ ਤਰ੍ਹਾਂ ਦੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ ਹਨਾ, ਕਿਸ ਤਰ੍ਹਾਂ ਦੀਆਂ ਸਬਜ਼ੀਆਂ ਫਲ ਜਿਹੜੇ ਮਿਲਦੇ ਨੇ ਇਹ ਮੰਡੀ ਦੇ ਵਿੱਚ। ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾਈ ਹੈ ਚੰਡੀਗੜ੍ਹ ਦੀ ਸਬਜ਼ੀ ਮੰਡੀ, ਜੋ ਕਿ ਸੈਕਟਰ 15 ਦੇ ਵਿੱਚ ਬੁੱਧਵਾਰ ਦੇ ਦਿਨ ਲੱਗਦੀ ਹੈ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।